ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਕੀ ਧਰਮਿੰਦਰ ਦੀ ਸਿਹਤ ਨੂੰ ਲੈ ਕੇ ਅਮਿਤਾਭ ਬੱਚਨ ਨੂੰ ਹੋਣ ਲੱਗੀ ਬੇਚੈਨੀ, ਜੋ ਤੜਕਸਾਰ ਤਿੰਨ ਵੱਜ ਕੇ ਅਠੱਤੀ ਮਿੰਟ ਤੇ ਸਾਂਝੀ ਕੀਤੀ ਇਹ ਪੋਸਟ, ਲੋਕਾਂ ਵਿੱਚ ਮੱਚੀ ਹਲਚਲ। ਬਾਲੀਵੁੱਡ ਦੇ ਅਦਾਕਾਰ ਅਤੇ ਹੀ ਮੈਨ ਧਰਮਿੰਦਰ ਨੂੰ ਲੈ ਕੇ ਸਵੇਰੇ ਖਬਰਾਂ ਆਈਆਂ ਸਨ ਕਿ ਉਹ ਸਾਡੇ ਵਿੱਚ ਨਹੀਂ ਰਹੇ। ਉਹਨਾਂ ਦਾ ਗਿਆਰਾਂ ਨਵੰਬਰ ਨੂੰ ਨੜਿੰਨਵੇਂ ਸਾਲ ਦੀ ਉਮਰ ਵਿੱਚ ਦੇਹਾਂਤ ਹੋ ਗਿਆ। ਉਹਨਾਂ ਨੇ ਮੁੰਬਈ ਦੇ ਬ੍ਰੀਚ ਕੈਂਡੀ ਹਸਪਤਾਲ ਵਿੱਚ ਆਖਰੀ ਸਾਹ ਲਿਆ। ਪਰ ਤੁਹਾਨੂੰ ਦੱਸ ਦਈਏ ਕਿ ਇਹ ਖਬਰਾਂ ਬੇਬੁਨਿਆਦੀਆਂ ਬੁਨਿਆਦੀ ਹਨ, ਇਹ ਅਸੀਂ ਨਹੀਂ, ਉਹਨਾਂ ਦੀ ਧੀ ਈਸ਼ਾ ਦਿਓਲ ਨੇ ਆਪਣੇ ਇੰਸਟਾਗ੍ਰਾਮ ਪੋਸਟ ਰਾਹੀਂ ਆਖਿਆ ਕਿ ਉੱਥੇ ਹੀ ਧਰਮਿੰਦਰ ਦੀ ਮੌਤ ਦੀ ਖਬਰ ਆਉਣ ਤੋਂ ਪਹਿਲਾਂ ਹੀ ਕਰੀਬੀ ਦੋਸਤ ਅਤੇ ਸਹਿ ਅਦਾਕਾਰ ਅਮਿਤਾਭ ਬੱਚਨ ਨੇ ਦਸ ਨਵੰਬਰ ਨੂੰ ਦੇਰ ਰਾਤ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ, ਜਿਸ ਤੋਂ ਉਹਨਾਂ ਨੇ ਦੁੱਖ ਦੀ ਡੂੰਘਾਈ ਸਪਸ਼ਟ ਤੌਰ ਤੇ ਪ੍ਰਗਟ ਕੀਤੀ। ਤੇ ਅਮਿਤਾਭ ਬੱਚਨ ਅਕਸਰ ਆਪਣੇ ਐਕਸ ਹੈਂਡਲ ਤੇ ਪੋਸਟ ਕਰਦੇ ਹਨ। ਉਹ ਅਕਸਰ ਆਪਣੀਆਂ ਅਸਧਾਰਨ ਪੋਸਟਾਂ ਨਾਲ ਧਿਆਨ ਖਿੱਚਦੇ ਹਨ। ਹਾਲਾਂਕਿ ਗਿਆਰਾਂ ਨਵੰਬਰ ਨੂੰ ਸਵੇਰੇ ਤਿੰਨ ਵੱਜ ਕੇ ਅਠੱਤੀ ਮਿੰਟ ਤੇ ਉਹਨਾਂ ਨੇ ਸਿਰਫ ਟਵੀਟ ਨੰਬਰ ਟੀ ਪਚਵੰਜਾ ਇਕਾਹਠ ਲਿਖਿਆ, ਜਿਸ ਕਾਰਨ ਯੂਜ਼ਰ ਨੇ ਇਹ ਮੰਨਿਆ ਮੰਨ ਲਿਆ ਕਿ ਉਹਨਾਂ ਨੇ ਧਰਮਿੰਦਰ ਲਈ ਇੱਕ ਸ਼ੋਕ ਸੰਦੇਸ਼ ਪੋਸਟ ਕੀਤਾ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।